ਇਹਦੇ ਵਿੱਚੋਂ ਨਾ, ਤਾਰਾਂ ਦੇ ਵਿੱਚੋਂ ਇੱਕ ਅੱਧੀ ਤਾਰ ਕੱਢਣੀ ਸੀ, ਫੇਰ ਹੀ ਚੱਲੂ। ਹਾਂਜੀ, ਕੱਢੀ ਵੀ ਆ, ਫੇਰ ਆਰੀ ਵਾਂਗੂ ਬਣੂ।
ਜਿਵੇਂ ਤੂੰ ਕਹਿਣਾ ਬਾਈ।
ਹਾਂ।
ਇੱਥੇ ਕੰਧ ਦਾ ਸੰਨ੍ਹ ਆਇਆ ਵੀ ਕਿਤੇ ਸੰਨ੍ਹ ਚਲਾ ਲੈ।
ਸੰਨ੍ਹ ਚ ਇਹਦਾ ਮਾਰ ਦਿੰਦਾ, ਸੰਨ੍ਹ ਚ ਲੈ ਕੇ ਮਾੜਾ ਰਹੀਂ ਤਿਆਰ ਆ।
ਇਹਨਾਂ ਦਾ ਕੀ ਪਤਾ ਹੈਗਾ ਮੁੜ ਕੇ।
ਤੂੰ ਮੇਰੀ ਗੱਲ ਸੁਣ ਅੰਕਲ, ਪਰ ਸਿੰਗ ਚੱਕ ਕੇ ਦੇਖਣਾ ਸੀ ਇੱਕ।
ਆਹ
ਉਰਲਾ, ਹੈਂ?
ਕੁੰਡੇ ਆ ਬਾਈ ਯਾਰ, ਗੋਹੇ ਦੇ ਨਹੀਂ ਹੈ।
ਪਾਣੀ
ਟਾਈਮ ਪੈ ਗਿਆ, ਵਾਢਾ ਦਾ ਪੈ ਗਿਆ।
ਵਾਢਾ ਦਾ ਪੈ ਗਿਆ, ਗੱਲ ਕਿ ਕੱਚਾ ਦਾ ਸ਼ੱਕ ਵੱਢਿਆ।
ਕੋਈ ਕੱਚੇ ਦਾ ਹਾਲ ਨਾ ਹੈਗਾ
ਕੇਰਾਂ ਤੂੰ ਉਡਾ ਦੇ, ਕੇਰਾਂ ਦਾ ਨਹੀਂ ਜੜ ਚੋਂ ਪੱਟ ਦੂੰ। ਬਸ ਥੋੜਾ ਜਿਹਾ ਰਹਿ ਗਿਆ ਬਸ।
ਕੱਚਾ ਵੱਢਿਆ ਜਾ ਓਏ।
ਨਹੀਂ, ਨਹੀਂ, ਦਾਗਾ ਜੇ ਉਹ ਤਾਂ ਨਾਲ ਦੀ ਨਾਲ ਦਾਗਾ ਜਾਂਦਾ ਹੁੰਦਾ।
ਖੜ ਜਾ, ਇੱਕ ਮਿੰਟ ਰੁਕ ਜਾ ਬਸ।
ਹੁਣ ਤਾਂ ਮਾਰ ਦੇ ਮਾੜਾ ਢੂਈ ਦੇ ਹੱਥ ਵਿਚਾਰੀਆਂ ਦੇ। ਅੱਗੇ ਬਾਹਲੇ ਫਸਦੇ ਹੁੰਦੇ ਸੀ, ਹਨਾ?
ਸਹੀ ਗੱਲ ਆ।
ਅੱਗੇ ਛੱਪੜਾਂ 'ਚ ਵੱਧ ਸੜਦੇ ਸੀ। ਦਿਖਾ ਦੇ। ਤਾਰ ਤਾਂ। ਬੰਦਾ ਬਦਲੋ, ਬੰਦਾ ਬਦਲੋ, ਬੰਦਾ ਬਦਲੋ, ਬੰਦਾ ਬਦਲੋ, ਮੁੰਡਿਆ, ਹੋ ਨੇੜੇ। ਝੁੱਟੀ ਲਾ ਦੇ ਇੱਕ, ਪੂਰਾ ਜ਼ੋਰ ਨਾਲ ਝੁੱਟੀ ਲਾ ਦੇ। ਫੁੱਲ ਜ਼ੋਰ ਨਾਲ। ਪੂਰੀ ਮਧਾਣੀ ਲੋਟ ਚਲਾ ਦੇ ਬਸ। ਚਲਾ ਦੇ ਬਸ, ਗਈ ਸਮਝ। ਬਸ ਮਿੰਟ ਡੇਢ ਦੋ ਲੱਗਣਗੇ ਸਾਰੇ ਹੀ। ਬਸ ਗਿਆ, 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 ਗਿਆ।
ਗਿਆ।
ਬਸ, ਬਸ, ਮਾੜਾ ਰੱਖੀਂ ਕਿਤੇ ਜਮਾਂ ਲਾਸਟ ਤੇ ਰਹਿ ਗਿਆ, ਹੌਲੀ ਕਰ ਦੀਂ। ਕਈ ਵਾਰ ਹਿੱਕ ਚ ਵੱਜਦਾ ਹੁੰਦਾ ਇਹ।
ਬਸ ਹੋ ਗਿਆ ਕੰਮ।
ਨਹੀਂ, ਨਹੀਂ, ਬਾਹਲਾ ਬੜਾ ਵੱਜਦਾ ਇਹ ਨਿਕਲ ਕੇ।
ਜ਼ੋਰ ਲਗਾ, ਹਾਂ। ਬਸ ਆ ਗਿਆ, ਆ ਗਿਆ, ਆ ਗਿਆ।
ਆ ਗਿਆ।
ਬੂਥ ਕੇ, ਬੂਥ ਕੇ ਫੜ, ਬੂਥ ਕੇ ਫੜ। ਹੁਣ ਫੜ ਕੇ, ਬੂਥ ਫੜ ਕੇ। ਇਧਰੋਂ ਬੂਥ ਫੜ, ਉਰਲੀ, ਉਰਲੀ ਦੀ, ਉਰਲੀ ਦੀ।
ਮੈਂ ਹੁਣ ਨਿਕਲ ਗਿਆ। ਇਹ ਹਜੇ ਵੀ
ਓਏ ਦੂਜਾ ਹੈਗਾ ਹੁਣ।
ਹੁਣ ਇਹਦੀ ਮਖਣੀ
ਇਹਦੀ ਥੱਲੇ ਨੂੰ ਕਰਨ ਵਾਲੀ ਆ, ਇਧਰ ਨੂੰ ਘੁਮਾਉਣ ਵਾਲੀ ਆ।
ਮਖਣੀ ਇਧਰੋਂ ਚੱਕ।
ਇਧਰੋਂ। ਨਹੀਂ, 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 ਲੋੜ ਹੀ ਨਹੀਂ। ਨਿਕਲਿਆ ਬਾਈ, ਇਹਦੀ ਬੂਥ ਚੱਕੋ ਮਾੜੀ ਜਿਹੀ। ਇਹਦੀ ਮੁੰਡੇ ਫੜੇ, ਆ ਦੇ ਕੰਨੀ ਖਿੱਚ ਲੈ ਬੂਥ।
ਇਹਦੀ ਬੂਥ ਫੜ ਮਖਣੀ, ਤੂੰ ਇਹਦੀ ਬੂਥ ਫੜ। ਇਹਦੀ ਬੂਥ ਫੜ।
ਉਹ ਕੁਛ ਨਹੀਂ ਕਹਿੰਦੀ, ਹੁਣ ਨਹੀਂ ਕਹਿੰਦੀ ਕੁਛ। ਤਾਂਹ ਨੂੰ ਚੱਕ, ਹੁਣ ਨਹੀਂ ਕਹਿੰਦੀ ਕੁਛ।
ਹਾਂ, ਹਾਂ, ਚੱਕ।
ਉਹ ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਗਿਆ। ਗਿਆ, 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 ਗਿਆ।
ਬਸ। ਘੁੰਮ ਗਿਆ, ਖੜਾ।
ਮਾੜਾ, ਮਾੜਾ ਰਹਿ ਗਿਆ, ਮਾੜਾ ਜਿਹਾ।
ਨਿਕਲਿਆ ਨਹੀਂ।
ਉਹ ਬੂਥ ਨੂੰ ਚੱਕ, ਹਨਾ?
ਉਹਦਾ ਤਾਂ ਲਹੂ ਨਿਕਲਣਾ।
ਹਾਂ। ਨਹੀਂ, ਨਹੀਂ, ਨਿਕਲਦਾ ਨਹੀਂ। ਚੱਕ ਦੇ ਬੂਥ ਤਾਂਹ ਨੂੰ ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਇਹਦੇ ਥੱਲੇ ਨੂੰ ਦੱਬ ਦੇ, ਇਹ ਥੱਲੇ ਨੂੰ ਦੱਬ।
ਚੱਲ, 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 ਹੁਣ ਉਧਰੋਂ ਥੱਲੇ ਨੂੰ। ਉਹ ਖੜ ਜਾ, ਖੜ ਜਾ। ਇਧਰੋਂ ਚੱਕ ਥੱਲੇ ਨੂੰ।
ਖੜ ਜਾ, ਖੜ ਜਾ, ਖੜ ਜਾ ਪੁੱਤ, ਖੜ ਜਾ। ਬਸ, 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 ਬਸ।
ਉਹਦਾ ਤਾਂ ਲਹੂ
ਲਹੂ ਤਾਂ ਕੁਛ ਨਹੀਂ ਕਹਿੰਦਾ, ਲਹੂ ਤਾਂ ਕੁਛ ਨਹੀਂ। ਚੱਕ ਦੇ, ਚੱਕ ਦੇ, ਚੱਕ ਦੇ। ਇਹ ਚੱਕ ਦੇ, ਮਾੜਾ ਜਿਹਾ ਰਹਿੰਦਾ ਹਨਾ, ਉਹਦਾ ਵੀ ਵੱਢਣਾ ਪਊ ਲੱਗਦਾ।
ਨਹੀਂ, ਨਹੀਂ, ਆਪਾਂ ਇਹ
ਨਹੀਂ,
ਝੁੱਟੀ ਲਾ ਦੇ ਦੂਜੀ ਇੱਕ।
ਪਤਲੇ ਥਾਂ ਨੂੰ ਲਾ।
ਪਤਲੇ ਥਾਂ ਨੂੰ ਚਲਾ
ਛੋਟੀ ਹੈ ਯਾਰ।
ਲੰਮਾ।
ਚੱਲ ਪਈ, ਚੱਲ ਪਈ, ਚੱਲ ਪਈ।
ਵਾਢਾ ਦੇ ਕੇਰਾਂ।
ਲਾ ਦੇ ਬਾਈ, ਲਾ ਦੇ ਯਾਰ।
ਗੋ ਇਹ ਤੋਂ ਤੂੰ ਖੁਰਕ ਕਰ ਢੂਈ ਤੇ, ਖੁਰਕ ਕਰੀ ਚੱਲ। ਪਲੋਸੋ ਮਾੜਾ ਪਲੋਸੋ, ਫੇਰ ਨਹੀਂ ਹਲਦੀਆਂ ਹੁੰਦੀਆਂ।
ਦੱਬ ਕੇ ਜ਼ੋਰ ਨਾਲ।
ਹਾਂ, ਤੇਰਾ ਵੱਢ ਹੀ ਲਾਉਣਾ।
ਕੱਚੇ ਚ ਨਾ ਜਾ ਆਪਣੇ।
ਕੱਚੇ ਕੁੱਚੇ ਦਾ ਕੁਛ ਨਹੀਂ ਜਾਂਦਾ ਕੇਰਾਂ, ਤੇ ਇਹਦਾ ਬਾਅਦ ਚ ਦਾ ਲੋਟ ਹੁੰਦਾ ਫਿਰ ਉਹ।
ਹੁਣ ਇੱਧਰ ਇਹਦਾ ਬਹੁਤ ਨਹੀਂ ਪੈਣਾ। ਇੱਧਰ ਵੀ ਆ।
ਤਾਂ ਆ ਜਾ, ਉੱਪਰਲੇ ਪਾਸੇ ਆ ਜਾ, ਉੱਪਰਲੇ ਪਾਸੇ ਆ ਜਾ ਤਾਂ।
ਇੱਧਰ ਆਇਆ ਗੇੜੇ ਨਾਲ ਇੱਥੇ।
ਉਰੇ ਆ ਜਾ, ਉਹਦੇ ਕੰਧ ਦੇ ਸਾਹਮਣੇ ਚਲਾ ਲੈ ਲੈਣੀ।
ਨਹੀਂ, ਨਹੀਂ, ਤੂੰ ਮਾੜਾ
ਇਹਦਾ ਸਾਨੂੰ ਉੱਚਾ ਇੱਧਰ।
ਠੀਕ ਆ, ਆਹ ਜਾ।
ਮੋਬਾਈਲ ਪਾਸੇ ਰੱਖੋ।
ਜਿਹੜੇ ਨੂੰ ਫੜਾਇਆ ਜਾ।
ਮੈਨੂੰ ਫੜਾਇਆ।
ਠੀਕ ਹੈ, ਤੂੰ ਮੈਂ
ਹਾਂ, ਪਿੰਡੇ ਦੇ ਨਾਲ ਨਾ ਲੱਗਣ ਦੇ, ਪਿੰਡਾ ਤਾਂ ਫਿਰ ਮਚਾ ਦੂ।
ਮਾਰ ਦੇ ਝੁੱਟੀ। ਬਾਕੀ ਤੇ ਪੈ ਜਾ, ਕਿਤੇ ਪੈ ਜਾ। ਇਹ ਤਾਂ ਖਾਂਦੀ ਤੁਰੀ ਉਹ ਤਾਂ ਪੇਟ ਨਹੀਂ ਕੰਮ।
ਪਿਆ ਨਹੀਂ, ਪਿਆ ਨਹੀਂ।
ਹੁਣ ਪਿਆ।
ਕੋਈ ਨਹੀਂ, ਕੋਈ ਨਹੀਂ, ਪੈ ਜੂਗਾ।
ਹੁਣ ਚੱਲ।
ਹੁਣ ਇਹ ਵੀ ਹੌਂਕ ਗਿਆ।
ਗਿਆ ਕੰਮ ਗਿਆ।
ਅੰਬੀਆਂ ਖੜੀਆਂ ਜਮਾਂ।
ਜਮਾਂ ਜਮਾਂ।
ਉਹ ਕੰਨ ਕਿਹੜੇ ਦੇ?
ਤਾਰ ਵੀ ਟੁੱਟ ਗਈ ਹੈ ਨਾ।
ਹਾਂ।
ਦਿਖਾ ਦਿੰਦੇ ਆ।
<laughs>
ਨਿਕਲ ਗਿਆ, ਨਿਕਲ। ਕੱਢ ਦੇ ਖਿੱਚ ਕੇ, ਦੱਬ ਕੇ, ਚੱਕ ਚੱਕ ਦੇ। ਅੰਬੀਆਂ ਖੜੀਆਂ ਬਸ। ਖੇਡੋ ਭਾਈ ਹੁਣ। ਮਸਾਂ ਖਹਿੜਾ ਛੁਡਾਇਆ ਇਹਨਾਂ ਨੇ, ਹੈਨਾ?